ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੈ। ਹਾਥ ਦੇ ਰਾਖੇ ਆਪਣੇ ਕੋ, ਸਾਸ ਸਾਸ ਪ੍ਰਤ ਪਾਲੈ। ਸ਼ਬਦ ਗੁਰੂ ਹੈ, ਗੁਰੂ ਹੈ ਖਾਲਸੇ ਦਾ। ਸ਼ਬਦ ਗੁਰ ਜੇਡਾ ਚਰਨ ਗੁਰੂ ਕੋਈ ਨਾਹੀ। ਸਿੱਖ ਪੰਥ ਵਰਗਾ ਹੋਰ ਪੰਥ ਕੋਈ ਨਾਹੀ। ਇਹਦੇ ਗੁਰੂ ਵਰਗਾ ਦੂਜਾ ਗੁਰੂ ਕੋਈ ਨਾਹੀ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਜੁਗ ਜੁਗ ਅਟਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਛਤਰ ਛਾਇਆ ਥੱਲੇ ਜਿਨ੍ਹਾਂ ਜਿਨ੍ਹਾਂ ਗੁਰੂ ਦੇ ਲੜ ਲੱਗੇ ਗੁਰਸਿੱਖ ਗੁਰਬਾਣੀ ਦੇ ਨਾਲ ਜੁੜੇ ਹੋਏ, ਕਹਿੰਦੇ ਗੋਰਖ ਮਤਾ ਗੁਰੂ ਨਾਨਕ ਸਾਹਿਬ ਦੇ ਜਦੋਂ ਜਾਣ ਦੇ ਕਾਰਨ ਗੁਰੂ ਗੋਰਖ ਮਤੇ ਤੋਂ ਗੁਰੂ ਨਾਨਕ ਮਤਾ ਪੈ ਗਿਆ ਸੀ, ਤੇ ਉੱਥੇ ਛੇਵੇਂ ਪਾਤਸ਼ਾਹ ਤੱਕ ਗੁਰੂ ਪਿਆਰਿਓ ਗੁਰੂ ਦੇ ਸਿੱਖ ਜਿਹੜੇ ਸੀ ਰਹਿਣ ਬਹਿਣ ਲੱਗ ਗਏ ਸੀ। ਉਸ ਪਿਪਲੀ ਸਾਹਿਬ ਅਸਥਾਨ ਦੀ ਸੇਵਾ ਜਿਹੜੇ ਗੁਰੂ ਦੇ ਸਿੱਖ ਕਰਦੇ ਸਨ, ਪਰ ਕਹਿੰਦੇ ਉਹ ਜੋਗੀਆਂ ਦੇ ਕਾਰਨ ਕਈ ਕੰਨ ਪਾਟੇ ਜੋਗੀ ਗੋਰਖਨਾਥ ਦੇ ਚੇਲੇ ਆਪਦੀਆਂ ਸ਼ਕਤੀਆਂ ਵਿਖਾਉਂਦੇ ਤੇ ਆਪਦੇ ਗੁਰੂ ਦੇ ਸਿੱਖਾਂ ਨੂੰ ਤੰਗ ਕਰਦੇ। ਗੁਰੂ ਪਿਆਰਿਓ, ਗੁਰੂ ਸਿੱਖ ਜੋਗੀਆਂ ਕਰਕੇ ਤੰਗ ਕੀਤਾ ਹੋਇਆ ਗੁਰੂ ਜੀ ਨੂੰ ਦਿਨ ਰਾਤ ਅਰਾਧ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਸਿਮਰਨ ਕਰਦਾ। ਇੱਕ ਮਨ ਹੋ ਕੇ ਗੁਰੂ ਦੇ ਚਰਨਾਂ ਦੇ ਵਿੱਚ ਅਜਿਹੀ ਬਿਰਤੀ ਲਗਾਈ, ਖਾਣ ਪੀਣ ਦੀ ਕਹਿੰਦੇ ਸੁੱਧ ਭੁੱਲ ਗਈ। ਦੁਪਹਿਰ ਵੇਲੇ ਸਿੱਖ ਨੂੰ ਅਜਿਹਾ ਪ੍ਰੇਮ ਨੇ ਉਛਾਲਾ ਮਾਰਿਆ, ਜੋ ਗੁਰੂ ਜੀ ਨੇ ਧਿਆਨ ਨੂੰ ਧਰਦਿਆਂ ਹੋਇਆਂ ਅਥਰੂ ਨਿਕਲਣ ਲੱਗ ਗਏ ਤੇ ਖੂਬ ਖੁੱਲ੍ਹ ਕੇ ਅੱਖਾਂ ਵਿੱਚੋਂ ਧਾਰਾਂ ਵਗੀਆਂ। ਪਲ ਪਲ ਪਿੱਛੋਂ ਅਜਿਹਾ ਪ੍ਰਤੀਤ ਹੋਇਆ ਕਿ ਗੁਰੂ ਜੀ ਸਾਹਮਣੇ ਖੜ੍ਹੇ ਹਨ। ਤਬ ਕੇ ਅੱਖਾਂ ਖੋਲ੍ਹੀਆਂ ਤੇ ਅੱਗੇ ਕੁਝ ਵੀ ਨਜ਼ਰ ਨਾ ਆਇਆ, ਫਿਰ ਅਰਾਧਨਾ ਦੇ ਵਿੱਚ ਲੱਗ ਗਏ। ਜਦ ਐਸੇ ਤਰ੍ਹਾਂ ਪੰਜ ਸੱਤ ਵਾਰ ਦੇਖ ਕੇ ਵਿਆਕੁਲ ਹੋ ਗਿਆ ਤਾਂ ਦੁਖੀਆਂ ਵਾਂਗ ਪੁਕਾਰ ਕਰਨ ਲੱਗਾ, ਅਰਦਾਸਾਂ ਕਰਨ ਲੱਗਾ, ਬੇਨਤੀਆਂ ਕਰਨ ਲੱਗਾ, ਜੋਦੜੀਆਂ ਕਰਨ ਲੱਗਾ। ਸੁੱਧ ਬੁੱਧ ਜਿਹੜੀ ਸੀ ਉਹ ਭੁੱਲ ਗਈ ਤੇ ਕਹਿੰਦੇ ਸਿਰ ਜ਼ਮੀਨ ਦੇ ਨਾਲ ਜਾ ਕੇ ਰੋਣ ਲੱਗਾ। ਮੱਥਾ ਟੇਕਿਆ ਤੇ ਗੁਰੂ ਪਿਆਰਿਓ, ਇੰਨੇ ਵਿੱਚ ਆਵਾਜ਼ ਆਈ, ਉੱਠ ਭਾਈ ਗੁਰੂ ਕੇ ਸਿੱਖ ਪਿਆਰੇ, ਅਸੀਂ ਆ ਗਏ ਹਾਂ। ਸਿੱਖ ਨੇ ਤਬਕ ਕੇ ਜਦ ਸਿਰ ਚੁੱਕਿਆ ਤਾਂ ਸਾਹਮਣੇ ਗੁਰੂ ਜੀ ਨੂੰ ਖੜ੍ਹੇ ਦੇਖਿਆ, ਨਾਲ ਕਈ ਸੂਰਮੇ ਸਨ। ਛੇਤੀ ਨਾਲ ਗੁਰੂ ਜੀ ਦੇ ਚਰਨ ਫੜ ਕੇ ਸਿਰ ਰੱਖ ਦਿੱਤਾ, ਰੋ ਰੋ ਕੇ ਚਰਨ ਧੋ ਦਿੱਤੇ, ਅੱਖਾਂ ਦੇ ਪਾਣੀ ਨਾਲ ਰੱਜ ਕੇ ਚਰਨ ਧੋਤੇ ਤੇ ਗੁਰੂ ਦੀਆਂ ਅੱਖਾਂ ਵਿੱਚ ਵੀ ਪ੍ਰੇਮ ਦੇ ਅੱਥਰੂ ਭਰ ਆਏ। ਸਿੱਖ ਦਾ ਸਿਰ ਚੁੱਕ ਕੇ ਉਸ ਨੂੰ ਛਾਤੀ ਦੇ ਨਾਲ ਲਾਇਆ ਤੇ ਕਿਹਾ, ਚੱਲੋ ਗੁਰੂ ਨਾਨਕ ਜੀ ਦੇ ਅਸਥਾਨ ਤੇ ਚੱਲਦੇ ਹਾਂ। ਕਹਿੰਦੇ ਜਿੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਪਿਪਲੀ ਸਾਹਿਬ ਗੁਰਦੁਆਰਾ ਸੀ ਨਾ, ਉਹ ਜੋਗੀਆਂ ਨੇ ਖੋਹ ਕੇ ਉੱਥੋਂ ਗੁਰਸਿੱਖਾਂ ਨੂੰ ਕੱਢ ਦਿੱਤਾ ਸੀ। ਤੇ ਗੁਰੂ ਪਿਆਰਿਓ, ਉਹ ਗੁਰੂ ਦਾ ਸਿੱਖ ਜਿਹੜਾ ਉੱਥੇ ਸੇਵਾ ਸੰਭਾਲ ਕਰਦਾ ਸੀ ਤੇ ਕਹਿੰਦੇ ਫਿਰ ਕੱਖਾਂ ਦੀ ਕੁੱਲੀ ਪਾ ਕੇ ਉਹਦੇ ਵਿੱਚ ਰਹਿਣ ਲੱਗ ਗਿਆ ਸੀ। ਤੇ ਉਹਨੇ ਗੁਰੂ ਨੂੰ ਯਾਦ ਕਰਦਿਆਂ ਕਰਦਿਆਂ ਦਰਸ਼ਨ ਕਰਕੇ, ਕਹਿੰਦੇ ਗੁਰੂ ਮਹਾਰਾਜ ਦੀ ਬਾਣੀ ਆਉਂਦੀ ਹੈ ਨਾ, ਦਰਸ਼ਨ ਪਰਸੀਐ ਗੁਰੂ ਕੈ ਜਨਮ ਮਰਨ ਦੁਖ ਜਾਏ, ਕਿਉਂਕਿ ਗੁਰੂ ਦੀ ਬਾਣੀ ਦੁਆਰਾ ਹੀ ਆਪਾਂ ਨਾ ਆਧਾਰ ਹੋ ਸਕਦਾ ਹੈ। ਤੇ ਕਹਿੰਦੇ ਗੁਰੂ ਨੇ ਜਦੋਂ ਜਾ ਕੇ ਉਹਦੀ ਬਾਂਹ ਫੜੀ, ਉਹਨੂੰ ਛਾਤੀ ਦੇ ਨਾਲ ਲਾਇਆ ਤੇ ਸਿੱਖ ਨੇ ਬੜੇ ਪ੍ਰੇਮ ਦੇ ਨਾਲ ਗੁਰੂ ਜੀ ਨੂੰ ਨਾਲ ਲੈ ਕੇ ਉੱਥੇ ਆਇਆ। ਗੁਰੂ ਜੀ ਨੇ ਵੇਖਿਆ ਕਿ ਜੋ ਸਿੱਧਾਂ ਨੇ ਦਰਖਤ ਪਿਪਲੀ ਸਾਹਿਬ ਸੀ, ਉਦਾਲੇ ਪਾਥੀਆਂ ਦੇ ਅੱਗ ਲਾ ਕੇ ਸਾੜ ਦਿੱਤਾ ਹੋਇਆ। ਤੇ ਗੁਰੂ ਜੀ ਨੇ ਫਿਰ ਆਪਣੇ ਗੁਰਬਾਣੀ ਦਾ ਜਾਪ ਕਰਦਿਆਂ ਹੋਇਆਂ ਸਤਿਨਾਮ ਸ੍ਰੀ ਵਾਹਿਗੁਰੂ ਕਹਿ ਕੇ ਜਲ ਦਾ ਛਿੱਟਾ ਦਿੱਤਾ ਤੇ ਦਰਖਤ ਉੱਤੇ ਉਸੇ ਤਰ੍ਹਾਂ ਹਰਾ ਭਰਾ ਹੋ ਗਿਆ।
ਤੇ ਪੱਤਿਆਂ ਦੇ ਉੱਤੇ ਜਿਹੜਾ ਜਲ ਦਾ ਛਿੱਟਾ ਸੀ ਨਾ ਗੁਰੂ ਪਿਆਰਿਓ, ਅੱਜ ਵੀ ਉੱਥੇ ਕਿਤੇ ਨਾਨਕ ਮਤੇ ਜਾਈਏ, ਉਹ ਪਿਪਲੀ ਸਾਹਿਬ ਗੁਰਦੁਆਰੇ ਤੇ ਕੇਸਰ ਦੀ ਖੁਸ਼ਬੂ ਆਉਂਦੀ ਹੈ ਉਹਨਾਂ ਪੱਤਿਆਂ ਦੇ ਵਿੱਚੋਂ। ਚਿੱਟੇ ਚਿੱਟੇ ਦਾਗ ਅੱਜ ਵੀ ਲੱਗੇ ਹੋਏ ਨੇ ਉਹਨਾਂ ਪੱਤਿਆਂ ਤੇ, ਜਿਹੜਾ ਜਲ ਦਾ ਛਿੱਟਾ ਮਾਰਿਆ ਸੀ, ਜਿਹਦੇ ਨਾਲ ਉਹ ਹਰੇ ਭਰੇ ਹੋਏ ਸਨ। ਹਰਿਆ ਭਰਿਆ ਹੋਣ ਤੋਂ ਬਾਅਦ ਗੁਰੂ ਮਹਾਰਾਜ ਨੇ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ ਵਰਤਾਈ। ਸੰਧਿਆ ਦੇ ਵੇਲੇ ਸੌ ਦਰ ਰਹਿਰਾਸ, ਚੌਪਈ ਜੀ ਅਤੇ ਕੀਰਤਨ ਸੋਹਿਲੇ ਜੀ ਦਾ ਪਾਠ ਹੋਇਆ। ਫਿਰ ਕਹਿੰਦੇ ਆਪਦੇ ਉਹ ਗੁਰਸਿੱਖ ਦੇ ਕੱਖਾਂ ਦੀ ਕੁੱਲੀ ਦੇ ਵਿੱਚ ਚੱਲ ਗਏ ਕੁਛ ਗੁਰਸਿੱਖ ਜਿਹੜੇ ਨਾਲ ਸੀ ਘੋੜਸਵਾਰ। ਦੂਸਰੇ ਦਿਨ ਸਵੇਰੇ ਫੇਰ ਆਪਣਾ ਸਾਰਾ ਉਹਨਾਂ ਨੇ ਜਦੋਂ ਵੇਖਿਆ, ਸਥਾਨ ਤੇ ਜਾ ਕੇ ਸੇਵਾ ਕੀਤੀ। ਕਿਸੇ ਗੁਰਸਿੱਖ ਨੇ ਬੋਕਰ ਕੱਢੀ, ਕਿਸੇ ਨੇ ਝਾੜੂ ਲਾਈ, ਕਿਸੇ ਨੇ ਪੋਚਾ ਲਾਇਆ, ਕਿਸੇ ਨੇ ਭਾਈ ਉੱਥੋਂ ਗੰਦ ਚੱਕਿਆ ਕੱਖਾਂ ਦਾ, ਪੱਤਿਆਂ ਦਾ। ਤੇ ਕਹਿੰਦੇ ਜੋਗੀਆਂ ਨੇ ਜਦੋਂ ਸੁਣਿਆ ਕਿ ਗੁਰੂ ਜੀ ਆ ਗਏ ਹਨ ਛੇਵੇਂ ਰੂਪ ਦੇ ਵਿੱਚ, ਤੇ ਆਪਣੀ ਸਿੱਧ ਸ਼ਕਤੀ ਦੁਆਰੇ ਸੁਮੇਰ ਪਰਬਤ ਤੇ ਗੁਰੂ ਗੋਰਖਨਾਥ ਜੀ ਕੋਲ ਪਹੁੰਚੇ। ਆਦੇਸ਼ ਆਦੇਸ਼ ਕੀਤੀ ਤੇ ਫਿਰ ਹੱਥ ਜੋੜ ਕੇ ਬੇਨਤੀ ਕੀਤੀ। ਸਦਾ ਤੋਂ ਉਸ ਜਗ੍ਹਾ ਤੇ ਨਾਮ ਸ੍ਰੀ ਗੋਰਖ ਮਤਾ ਚੱਲਿਆ ਆਉਂਦਾ ਹੈ ਤੇ ਇਹ ਸਿੱਖਾਂ ਦੇ ਗੁਰੂ ਆਉਣ ਕਰਕੇ ਇਹਦਾ ਨਾਨਕ ਮਤਾ ਪੈ ਗਿਆ ਸੀ, ਤੇ ਹੁਣ ਆਪਾਂ ਫੇਰ ਉਸੇ ਸਥਾਨ ਨੂੰ ਜਾ ਕੇ ਆਜ਼ਾਦ ਕਰਾਉਣਾ। ਕਹਿੰਦੇ ਘੋੜਸਵਾਰ ਆਪ ਜੀ ਦਾ ਉਹ ਸਥਾਨ ਸੀ, ਤੇ ਜਦ ਆਪ ਜੀ ਨੂੰ ਨਾਨਕ ਜੀ ਮਿਲੇ ਸਨ ਤੇ ਉਸ ਦਿਨ ਤੋਂ ਨਾਨਕ ਮਤਾ ਪੈ ਗਿਆ ਸੀ। ਤੇ ਇੱਕ ਸਿੱਖ ਉਸ ਥਾਂ ਤੇ ਬੈਠਾ ਹੈ, ਰੇਠੇ ਖਾਂਦਾ ਸੀ ਤੇ ਰੇਠੇ ਵੰਡਦਾ ਸੀ। ਕਹਿੰਦੇ ਉਸ ਜਗ੍ਹਾ ਤੇ ਰੀਠਿਆਂ ਦਾ ਫਲ ਸੀ ਤੇ ਬਹੁਤ ਮਿੱਠੇ ਰੀਠੇ ਸਨ। ਤੇ ਅੱਜ ਉਹ ਰੀਠੇ ਜਿਹੜੇ ਕੌੜੇ ਹੁੰਦੇ ਨੇ ਤੇ ਉਹਨਾਂ ਰੀਠਿਆਂ ਦੇ ਨਾਲ ਸੁਨਿਆਰੇ ਚਾਂਦੀ ਸੋਨਾ ਧੋਂਦੇ ਨੇ, ਉਹ ਵਰਤੋਂ ਦੇ ਵਿੱਚ ਲੈਂਦੇ ਨੇ ਅਤੇ ਹੋਰ ਕਈ ਕੰਮਾਂ ਦੇ ਵਿੱਚ ਰੀਠੇ ਆਉਂਦੇ ਨੇ। ਕਹਿੰਦੇ ਰੀਠਿਆਂ ਦਾ ਪਾਣੀ ਬਣਾ ਕੇ ਕੇਸਾਂ ਨੂੰ ਸਾਫ਼ ਕਰੀਏ ਤੇ ਕਹਿੰਦੇ ਜਿਵੇਂ ਸਰਫ ਸਾਬਣ ਦੇ ਨਾਲ ਕੇਸ ਸਾਫ਼ ਹੁੰਦੇ ਨੇ, ਐਸੇ ਤਰ੍ਹਾਂ ਰੀਠਿਆਂ ਦੇ ਨਾਲ ਸਾਫ਼ ਹੁੰਦੇ ਨੇ। ਉਸ ਜਗ੍ਹਾ ਤੇ ਕਹਿੰਦੇ ਉਹ ਰੀਠਿਆਂ ਦਾ ਫਲ ਸੀ, ਬੜਾ ਮਿੱਠਾ ਸੀ। ਉਹ ਗੁਰੂ ਦਾ ਸਿੱਖ ਕਹਿੰਦੇ ਰੀਠੇ ਖਾ ਕੇ ਆਪਦੇ ਭਗਤੀ ਭਜਨ ਬੰਦਗੀ ਕਰਦਾ ਸੀ ਤੇ ਆਏ ਗਏ ਨੂੰ ਉਹ ਰੀਠਿਆਂ ਦਾ ਪ੍ਰਸ਼ਾਦ ਵੀ ਮਿਲਦਾ ਸੀ। ਤੇ ਗੁਰੂ ਪਿਆਰਿਓ, ਅਸਾਂ ਆ ਕੇ ਉਸ ਦਰਖਤ ਨੂੰ ਅੱਗ ਲਾ ਕੇ ਸੁਕਾ ਦਿੱਤਾ ਹੈ।
ਉਹ ਸਿੱਖ ਪਰੇ ਇੱਕ ਝੁੱਗੀ ਪਾ ਕੇ ਬੈਠ ਗਿਆ, ਆਪਣੇ ਗੁਰੂ ਨੂੰ ਸੁਨੇਹਾ ਭੇਜ ਕੇ ਸਦਵਾ ਲਿਆ ਹੈ। ਉਹਨਾਂ ਨੇ ਆ ਕੇ ਆਪਣੀ ਸ਼ਕਤੀ ਨਾਲ ਦਰਖਤ ਨੂੰ ਫੇਰ ਹਰਾ ਭਰਾ ਕਰ ਦਿੱਤਾ। ਪਹਿਲਾਂ ਗੁਰੂ ਨਾਨਕ ਸਾਹਿਬ ਦੇ ਟਾਈਮ ਹੋਇਆ, ਫਿਰ ਛੇਵੇਂ ਪਾਤਸ਼ਾਹ ਦੇ ਟਾਈਮ ਹੋਇਆ। ਹਰਿਆ ਭਰਿਆ ਕਹਿੰਦੇ ਉਹ ਦਰਖਤ ਕਰ ਦਿੱਤਾ, ਉਂਝ ਉਹ ਸ਼ਸਤਰ ਧਾਰੀ ਜਿਵੇਂ ਘਾਤੀ ਹੁੰਦੇ ਐ, ਕਹਿੰਦੇ ਸ਼ਸਤਰ ਧਾਰੀ ਹੋਵੇ ਨਾ ਤੇ ਉਹਦੇ ਤੋਂ ਬੜਾ ਐਂ ਲੱਗਦਾ ਜਿਵੇਂ ਕਾਤਲ ਹੁੰਦਾ, ਉਹਨੂੰ ਘਾਤੀ ਵੀ ਕਹਿ ਦਿੰਦੇ ਨੇ, ਕਿਉਂਕਿ ਸ਼ਸਤਰ ਵਸਤਰ ਹੁੰਦੇ ਨੇ, ਕਿਸੇ ਦੀ ਈਨ ਮੰਨਦਾ ਨਹੀਂ। ਤੇ ਜਿਹੜਾ ਆ ਗਿਆ ਸਰਨ ਪਰੇ ਸੋ ਤਰੇ, ਅੜੇ ਸੋ ਝੜੇ, ਫਿਰ ਉਹ ਝਾੜ ਵੀ ਦਿੰਦਾ। ਜਿਹੜਾ ਅੜ ਗਿਆ ਗੁਰੂ ਪਿਆਰੇ, ਉਹ ਝਾੜ ਵੀ ਦਿੰਦਾ। ਇਸ ਵਾਸਤੇ ਛੇਵੇਂ ਪਾਤਸ਼ਾਹ ਨੇ, ਮੀਰੀ ਪੀਰੀ ਦੇ ਮਾਲਕ ਨੇ ਦੋ ਤਲਵਾਰਾਂ ਪਹਿਨੀਆਂ ਸੀ, ਇੱਕ ਮੀਰੀ ਬਾਦਸ਼ਾਹੀ ਕਰਨ ਵਾਸਤੇ, ਇੱਕ ਫਕੀਰੀ ਕਰਨ ਵਾਸਤੇ। ਤਾਂ ਹੀ ਉਹਨਾਂ ਨੂੰ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਕਿਹਾ ਜਾਂਦਾ। ਤੇ ਕਹਿੰਦੇ ਕਈ ਘੋੜੇ ਚੜ੍ਹੇ ਸੂਰਮੇ ਨਾਲ ਹਨ, ਕਿਸੇ ਦੇਸ਼ ਦਾ ਰਾਜਾ ਜਾਪਦਾ, ਨਾਲੇ ਸ਼ਕਤੀ ਦਿਖਾਉਂਦਾ। ਕਹਿੰਦੇ ਉਹਨੇ ਸ਼ਕਤੀ ਵੀ ਵਿਖਾਈ ਹੈ, ਦਰਖਤ ਹਰਾ ਭਰਾ ਹੋ ਗਿਆ, ਪਰ ਕਹਿੰਦੇ ਉਹਨਾਂ ਦੇ ਸ਼ਸਤਰਾਂ ਤੋਂ, ਘੋੜਸਵਾਰਾਂ ਤੋਂ ਡਰ ਲੱਗਦਾ। ਹੁਣ ਗੋਰਖਨਾਥ ਜੀ ਨੇ ਕਿਹਾ, ਸਿੱਧੋ ਐਵੇਂ ਨਾ ਝਗੜਿਆ, ਬੰਨ ਬੈਠਿਆ ਕਰੋ ਤੇ ਕਿਸੇ ਦੇ ਵਾਹਿਗੁਰੂ ਤੇ ਕਿਰਪਾ ਉਹਦਾ ਸਿਮਰਨ ਕਰਿਆ ਕਰੋ। ਗੁਰੂ ਨਾਨਕ ਦੀ ਗੱਦੀ ਦੀ ਮਹਿਮਾ ਤੁਸੀਂ ਨਹੀਂ ਜਾਣਦੇ, ਅਸੀਂ ਜਾਣਦੇ ਹਾਂ। ਇਹ ਗੁਰੂ ਜੀ ਕਲਯੁਗੀ ਜੀਵਾਂ ਦੇ ਉਧਾਰ ਵਾਸਤੇ ਅਵਤਾਰ ਧਾਰ ਕੇ ਆਏ ਹਨ। ਤੁਸੀਂ ਸਭ ਜਾ ਕੇ ਆਦੇਸ਼ ਆਦੇਸ਼ ਕਰੋ, ਉਹਨਾਂ ਦੇ ਚਰਨਾਂ ਵਿੱਚ ਜਾਓ। ਇੰਨੇ ਵਿੱਚ ਜਿਹੜੇ ਭੰਗਰਨਾਥ ਨੇ ਗੁਰੂ ਨਾਨਕ ਤੋਂ ਕੁੱਟ ਖਾਧੀ ਸੀ, ਗੋਰਖਨਾਥ ਨੇ ਯਾਦ ਕਰਾ ਦਿੱਤਾ। ਕਹਿੰਦੇ ਭੰਗਰਨਾਥ ਬੋਲੇ, ਸਿੱਧ ਜੀ ਤੁਸੀਂ ਐਵੇਂ ਹੀ ਦੂਜੇ ਦੇ ਸਿਰ ਚੜਾ ਚੜਾ ਲੈਂਦੇ ਹੋ ਤੇ ਮੈਂ ਜਾ ਕੇ ਉਹਨਾਂ ਦੀ ਸ਼ਕਤੀ ਨੂੰ ਦੇਖ ਲੈਂਦਾ। ਤੇ ਗੁਰੂ ਪਿਆਰਿਓ, ਗੋਰਖਨਾਥ ਜੀ ਬੋਲੇ, ਭੰਗਰਨਾਥ ਜੀ ਤੁਸੀਂ ਸਿੱਧੀ ਨੂੰ ਪ੍ਰਾਪਤ ਜ਼ਰੂਰ ਕਰ ਲਿਆ, ਪਰ ਇਹਨੂੰ ਜਰਨਾ ਨਹੀਂ ਸਿੱਖੇ। ਜਰਨ ਦੀ ਆਦਤ ਪਾਓ। ਅੱਗੇ ਵੀ ਤੁਸੀਂ ਗੁਰੂ ਨਾਨਕ ਦੇਵ ਨਾਲ ਅੜੇ ਸੀ ਤਾਂ ਉਹਨਾਂ ਦੀਆਂ ਖੜਾਵਾਂ ਦੀ ਮਾਰ ਸਿਰ ਵਿੱਚ ਖਾਧੀ ਸੀ, ਜੋ ਹੁਣ ਤੱਕ ਅਤੇ ਤਾਂ ਮੂੰਹ ਦੀ ਖਾ ਕੇ, ਕਿਉਂਕਿ ਜਦੋਂ ਤੁਸੀਂ ਹੁਣ ਜਾ ਕੇ ਛੇਵੇਂ ਪਾਤਸ਼ਾਹ ਨਾਲ ਅੜਨਾ, ਫਿਰ ਉੱਥੋਂ ਮੂੰਹ ਦੀ ਖਾ ਕੇ, ਮਾਰ ਖਾ ਕੇ ਆਉਣਾ, ਤੇ ਇਹਦੇ ਨਾਲੋਂ ਐਵੇਂ ਚੰਗਾ ਹੈ ਭੰਗਰਨਾਥ ਜੀ ਤੁਸੀਂ ਗੁਰੂ ਨਾਨਕ ਦੇਵ ਜੀ ਤਪਾ ਸਥਾਨ, ਇਹ ਸ਼ਸਤਰਧਾਰੀ ਜੀਵ ਹਿੰਸਾ ਕਰਨ ਵਾਲੇ ਪੱਕੇ ਗ੍ਰਸਤੀ ਹਨ, ਇਹਨਾਂ ਨੂੰ ਮੋੜ ਕੇ ਹੀ ਆਵਾਂਗਾ ਮਨ ਵਿੱਚ ਠਾਣ ਲਈ। ਜਿਵੇਂ ਹੁਣ ਵੀ ਕਈ ਵਾਰ ਕਈ ਹੰਕਾਰ ਕਰਕੇ ਤੇ ਗ੍ਰੰਥੀਆਂ ਤੇ ਧਾਵਾ ਬੋਲ ਦਿੰਦੇ ਨੇ, ਇਹਨੂੰ ਕੱਢ ਕੇ ਹੀ ਸਾਹ ਲੈਣਾ। ਪਰ ਕਹਿੰਦੇ ਜਿਹਦਾ ਗੁਰੂ ਰਾਖਾ ਹੋਵੇ, ਜਿਹਦਾ ਅੰਜਲ ਲਿਖਿਆ ਹੋਵੇ, ਉਹਨੂੰ ਕੋਈ ਕੱਢਦਾ ਨਹੀਂ, ਤੇ ਨਾ ਹੀ ਗੁਰੂ ਨਾਨਕ ਉਹਦਾ ਪੱਲਾ ਛੱਡਦਾ। ਆਪਦੇ ਗੁਰਸਿੱਖ ਦਾ ਗੁਰੂ ਨਾਨਕ ਕਦੇ ਪੱਲਾ ਨਹੀਂ ਛੱਡਦਾ, ਜਿਹੜੇ ਗੁਰੂ ਦੇ ਲੜ ਲੱਗੇ ਹੋਏ ਨੇ। ਗੁਰੂ ਪਿਆਰਿਓ, ਕਹਿੰਦੇ ਗੋਰਖਨਾਥ ਦੇ ਸਮਝਾਉਣ ਕਾਰਨ ਵੀ ਇਹ ਸਿੱਧ ਜੋਗੀ ਜਿਹੜੇ ਹੰਕਾਰ ਵਿੱਚ ਆਏ ਤੇ ਕੁਝ ਕੁ ਸਿੱਧਾਂ ਨੂੰ ਨਾਲ ਲੈ ਕੇ ਭੰਗਰਨਾਥ ਜੀ ਆਪਣੇ ਹੰਕਾਰ ਨਾਲ ਉੱਡੇ ਨਾਨਕ ਮਤੇ ਗੁਰੂ ਕੋਲ ਪਹੁੰਚੇ। ਆਕੜ ਕੇ ਸਾਹਮਣੇ ਆ ਖੜੇ ਹੋਏ ਅਤੇ ਬੋਲੇ ਕਿ ਇਹ ਜਗ੍ਹਾ ਸ੍ਰੀ ਗੋਰਖ ਮਤਾ ਹੈ, ਅੱਗ ਲੈਣ ਆਈ ਘਰ ਵਾਲੀ ਬਣ ਕੇ ਬੈਠਣਾ ਠੀਕ ਨਹੀਂ ਹੁੰਦਾ। ਇਹੋ ਜਿਹੇ ਬੋਲ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਨੂੰ ਬੋਲੇ। ਇੱਥੋਂ ਚਲੇ ਜਾਓ। ਤੇ ਗੁਰੂ ਅੱਗੋਂ ਹੱਸ ਕੇ ਬੋਲੇ, ਭੰਗਰਨਾਥ ਜੀ, ਸਭ ਜਗ੍ਹਾ ਈਸ਼ਵਰ ਵਸਦਾ ਹੈ ਤੇ ਗੁਰੂ ਪਿਆਰਿਓ, ਇਹ ਜਗ੍ਹਾ ਈਸ਼ਵਰ ਦੀਆਂ ਹਨ। ਜਗ੍ਹਾ ਵਿੱਚ ਮਮਤਾ ਕਰਨੀ ਅਗਿਆਨੀ ਦਾ ਕੰਮ ਹੈ, ਤੁਸੀਂ ਤਿਆਗੀ ਪੁਰਸ਼ ਹੋ। ਭੰਗਰਨਾਥ ਜੀ ਬੋਲੇ, ਤੁਸੀਂ ਆਪਣੀ ਜਗ੍ਹਾ ਸਮਝ ਕੇ ਮਮਤਾ ਧਾਰ ਕੇ ਆਏ ਹੋ ਕਿ ਨਹੀਂ? ਦੱਸੋ ਅੱਗੋਂ, ਤੁਸੀਂ ਵੀ ਤੇ ਆ ਕੇ ਕਬਜ਼ਾ ਕਰ ਲਿਆ ਦੂਸਰੀ ਵਾਰ। ਤੇ ਗੁਰੂ ਮਹਾਰਾਜ ਗੁਰੂ ਜੀ ਬੋਲੇ, ਅਸੀਂ ਮਮਤਾ ਧਾਰ ਕੇ ਨਹੀਂ ਆਏ, ਅਸੀਂ ਤਾਂ ਤੁਹਾਡੇ ਜ਼ੁਲਮ ਨੂੰ ਹਟਾਉਣ ਵਾਸਤੇ ਆਏ ਆ, ਜਿਹੜਾ ਤੁਸੀਂ ਜ਼ੁਲਮ ਕਰਕੇ ਆਪਦੇ ਗੁਰਸਿੱਖਾਂ ਨੂੰ ਬਚਾਉਣ ਵਾਸਤੇ ਆਏ ਆ। ਤੇ ਗੁਰੂ ਪਿਆਰਿਓ, ਭੰਗਰਨਾਥ ਨੇ ਗੁੱਸੇ ਵਿੱਚ ਹੋ ਕੇ ਆਪਣੀ ਸਿੱਧੀ ਦੁਬਾਰੇ ਅਜਿਹੀ ਹਨੇਰੀ ਚੜਾਈ ਕਿ ਜਿਸ ਵਿੱਚ ਮੋਟੇ ਪੱਥਰਾਂ ਦੀ ਵਰਖਾ ਹੋਣ ਲੱਗੀ, ਨਾਲ ਹੀ ਹਜ਼ਾਰਾਂ ਜਾਨਵਰ, ਸ਼ੇਰ, ਬਘਿਆੜ, ਚਿੱਤੇ ਆਦਿਕ ਮਾਸ ਖੋਰੇ ਚੁਫੇਰਿਓਂ ਨੱਠੇ ਆ ਗਏ, ਕਿਉਂਕਿ ਸ਼ਕਤੀ ਸੀ ਨਾ ਵਿਖਾਈ। ਤੇ ਗੁਰੂ ਸਿੱਖ ਗੁਰੂ ਦੇ ਪਿਆਰੇ ਜਿਹੜੇ ਹੁੰਦੇ ਨੇ, ਗੁਰੂ ਤੇ ਭਰੋਸਾ ਰੱਖਦੇ ਨੇ। ਗੁਰਸਿੱਖ ਦੇਖ ਕੇ ਗੁਰੂ ਜੀ ਵੱਲ ਤੱਕਣ ਲੱਗੇ ਤੇ ਗੁਰੂ ਜੀ ਨੇ ਧੀਰਜ ਦੇ ਕੇ ਆਖਿਆ, ਤੁਹਾਡੇ ਨੇੜੇ ਕੋਈ ਨਹੀਂ, ਉਦਰਵ ਨਹੀਂ ਪਹੁੰਚਣਗੇ। ਤੇ ਗੁਰੂ ਜੀ ਸ਼ਕਤੀ ਨਾਲ ਸਭ ਪੱਥਰਾਂ ਦੀ ਵਰਖਾ ਉਹਨਾਂ ਸਿੱਧਾਂ ਤੇ ਹੀ ਪੈਣ ਲੱਗ ਗਈ ਅਤੇ ਸਭ ਮਾਰੂ ਜਾਨਵਰ ਸਿੱਧਾਂ ਦੇ ਉਦਾਲੇ ਹੋ ਗਏ ਤੇ ਉਹਨਾਂ ਦੇ ਹੱਡ ਮਾਸ ਜਿਹੜੇ ਖਾਣੇ ਸ਼ੁਰੂ ਕਰ ਦਿੱਤੇ। ਤੇ ਗੁਰੂ ਪਿਆਰਿਓ, ਸਿੱਧ ਆਕਾਸ਼ ਤੇ ਉੱਡੇ। ਗੁਰੂ ਜੀ ਨੇ ਅਜਿਹੀ ਅਗਨੀ ਪ੍ਰਚਲਿਤ ਕੀਤੀ, ਜਦ ਕਿਸੇ ਟਾਈਮ ਜਿਹੜੀ ਉਹਨਾਂ ਨੇ ਉਹ ਦਰਖਤ ਪਿਪਲੀ ਸਾਹਿਬ ਰੀਠਾ ਸਾਹਿਬ ਤੇ ਲਾਈ ਸੀ, ਉਹੀ ਅਗਨੀ ਉਹਨਾਂ ਦੇ ਮਗਰ ਉੱਡਣ ਲੱਗ ਗਈ ਤੇ ਗੁਰੂ ਪਿਆਰਿਓ ਤਪਸ ਨਾਲ ਸੜਨ ਲੱਗੇ। ਪਲ ਭਰ ਵਿੱਚ ਵੀ ਖੜੇ ਨਾ ਹੋ ਸਕਣ। ਭੰਗਰਨਾਥ ਦੇ ਸਰੀਰ ਵਿੱਚੋਂ ਚੰਗਿਆੜੇ ਫੁੱਟ ਫੁੱਟ ਕੇ ਨਿਕਲਣ ਲੱਗੇ ਤੇ ਨਿਮਾਣਾ ਜਿਹਾ ਦਾਸ ਹੋ ਕੇ ਭੰਗਰਨਾਥ ਜੀ ਗੁਰੂ ਮਹਾਰਾਜ ਦੇ ਸ਼ਰਨੀ ਆ ਡਿੱਗਾ ਤੇ ਗੁਰੂ ਪਿਆਰਿਓ ਭੁੱਲਾਂ ਬਖਸ਼ਾਉਣ ਲੱਗਾ। ਗੁਰੂ ਜੀ ਨੇ ਉਸੇ ਕੋਲੋਂ ਪ੍ਰਣ ਕਰਵਾਇਆ ਕਿ ਅਸੀਂ ਅੱਜ ਤੋਂ ਲੈ ਕੇ ਕਦੀ ਉਪਦਰਵ ਨਹੀਂ ਕਰਾਂਗੇ, ਕਿਸੇ ਨੂੰ ਸ਼ਕਤੀਆਂ ਨਹੀਂ ਵਿਖਾਵਾਂਗੇ। ਮਾਫੀ ਮੰਗ ਕੇ ਜਦ ਭੰਗਰਨਾਥ ਨੇ ਗੋਰਖਨਾਥ ਜੀ ਕੋਲ ਗਏ ਤਾਂ ਗੋਰਖਨਾਥ ਜੀ ਨੇ ਬੜਾ ਸ਼ਰਮਿੰਦਾ ਕੀਤਾ। ਕਹਿੰਦੇ, ਕਿਉਂ ਬਈ ਭੰਗਰਨਾਥਾ, ਤੈਨੂੰ ਕਿਹਾ ਸੀ ਤੈਨੂੰ ਗੁਰੂ ਨਾਨਕ ਦੀ ਗੱਦੀ ਦਾ ਅਨੁਮਾਨ ਹੈ ਨਹੀਂ, ਸਾਨੂੰ ਉਹਦਾ ਅਨੁਮਾਨ ਸੀ ਇਹ ਸ਼ਕਤੀਸ਼ਾਲੀ ਗੁਰੂ ਅਕਾਲ ਪੁਰਖ ਆਪ ਸੰਸਾਰ ਦੇ ਵਿੱਚ ਆਏ ਨੇ। ਰੂਪ ਇਹਨਾਂ ਨੇ ਪਹਿਲੇ ਤੋਂ ਲੈ ਕੇ ਦਸਾਂ ਤੱਕ ਅੱਡ ਅੱਡ ਵਿਖਾਏ ਨੇ, ਪਰ ਤੂੰ ਇਹਨਾਂ ਦੇ ਨਾਲ ਵੀ ਜਾ ਅੜਿਆ ਤਾਂ ਹੁਣ ਮਾਰ ਖਾ ਕੇ ਆਇਆ। ਤੇ ਗੁਰੂ ਪਿਆਰਿਓ, ਗੁਰਬਾਣੀ ਜਿਹੜੀ ਹੈ ਸਾਨੂੰ ਇਹ ਪੈਰ ਪੈਰ ਤੇ ਚਪੇੜਾਂ ਮਾਰਦੀ ਹੈ, ਪਰ ਅਸੀਂ ਸਰਵਣ ਵੀ ਕਰਦੇ ਹਾਂ, ਸੁਣਦੇ ਵੀ ਹਾਂ ਤੇ ਭਰੋਸਾ ਨਹੀਂ ਕਰਦੇ। ਗੁਰੂ ਪਿਆਰਿਓ, ਨਾ ਭਰੋਸਾ ਕਾਰਨ ਕਰਨ ਕਰਕੇ ਅਸੀਂ ਦੁੱਖ ਪਾਉਂਦੇ ਹਾਂ, ਫਿਰ ਉਹ ਦੁੱਖ ਪਾ ਕੇ ਉਹੀ ਗੁਰੂ ਦਾ ਪੱਲਾ ਫੜੀਦਾ, ਫਿਰ ਅਰਦਾਸਾਂ ਕਰੀਦੀਆਂ, ਸਤਿਗੁਰੂ ਬਖਸ਼ ਲਓ। ਅਸੀਂ ਕਲਯੁਗੀ ਜੀਵ ਹਮੇਸ਼ਾ ਹੀ ਭੁੱਲਣਹਾਰ ਆ, ਤੁਸੀਂ ਬਖਸ਼ਿੰਦ ਪਿਤਾ ਹੋ, ਬਖਸ਼ ਲੈਣਾ ਜਦੋਂ ਅਰਦਾਸ ਕਰੀਦੀ ਹੈ। ਤੇ ਗੁਰੂ ਮਹਾਰਾਜ ਕਹਿੰਦੇ, ਅਰਦਾਸ ਜਦੋਂ ਗੁਰੂ ਦੇ ਚਰਨਾਂ 'ਚ ਆਉਂਦੇ ਹੋ, ਨਿਮਾਣੇ ਹੋ, ਸਭ ਤੋਂ ਪਹਿਲਾਂ ਗੁਰੂ ਦੇ ਚਰਨਾਂ 'ਚ ਮੱਥਾ ਟੇਕਣ ਤੋਂ ਪਹਿਲਾਂ ਜਦੋਂ ਵੀ ਗੇਟ ਦੇ ਵਿੱਚ ਵੜੀਦਾ, ਉਹ ਗੁਰੂ ਸਾਹਿਬ ਅੱਗੇ ਅਰਦਾਸ ਕਰਿਆ ਕਰੋ, ਸੱਚੇ ਪਾਤਸ਼ਾਹ ਮੈਂ ਤੇਰੇ ਦਰ ਤੇ ਆਇਆ, ਮੈਨੂੰ ਆਗਿਆ ਬਖਸ਼ਿਸ਼ ਕਰੋ ਅੰਦਰ ਆਉਣ ਦੀ। ਇਹ ਪਹਿਲਾ ਗੁਣ ਹੈ। ਦੂਜਾ ਗੁਣ ਹੈ, ਜਦੋਂ ਵੀ ਸਤਿਗੁਰਾਂ ਦੇ ਸਨਮੁਖ ਹੋ ਕੇ ਖੜੇ ਹੋ ਜਾਈਏ ਤੇ ਉੱਥੇ ਬੇਨਤੀ ਕਰਿਆ ਕਰੋ, ਸਗਲ ਦਵਾਰ ਕੋ ਛੱਡ ਕੇ ਕਹਿਓ ਤੁਹਾਰੋ ਦੁਆਰ, ਬਾਹੇ ਗਹਿ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਸੱਚੇ ਪਾਤਸ਼ਾਹ, ਮੈਂ ਸਾਰੇ ਸੰਸਾਰ ਦਾ ਆਸਰਾ ਛੱਡ ਕੇ ਤੇਰੇ ਚਰਨਾਂ ਵਿੱਚ ਆ ਗਿਆ ਤੇ ਮੈਨੂੰ ਬਖਸ਼ ਲੈਣਾ। ਤੀਸਰਾ ਬਚਨ, ਜਦੋਂ ਵੀ ਆਪਾਂ ਗੋਲਕ ਤੇ ਰੁਪਈਆ ਰੱਖਦੇ ਹਾਂ, ਦਸ ਰੱਖਦੇ ਹਾਂ, ਪੰਜਾਹ ਰੱਖਦੇ ਹਾਂ, ਸੌ ਰੱਖਦੇ ਹਾਂ, ਆਪਾਂ ਉਸ ਨੂੰ ਸਮਝ ਬੈਠਦੇ ਹਾਂ ਕਿ ਮੈਂ ਕਮਾਇਆ, ਪਰ ਦਿੱਤਾ ਗੁਰੂ ਦਾ ਹੁੰਦਾ ਹੈ। ਉਦੋਂ ਅਰਦਾਸ ਕਰਿਆ ਕਰੋ, ਮੇਰਾ ਮੁਝ ਮੈਂ ਕੁਛ ਨਹੀਂ, ਜੋ ਕੁਛ ਹੈ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਸੱਚੇ ਪਾਤਸ਼ਾਹ, ਤੂੰ ਦਿੱਤੇ ਸੀ ਤੇ ਮੈਂ ਤੇਰੇ ਦਰ ਤੇ ਆ ਕੇ ਧੰਨਵਾਦ ਕਰਦਿਆਂ ਹੋਇਆਂ ਤੇਰੀ ਗੋਲਕ ਦੇ ਵਿੱਚ ਪਾਤੇ। ਚੌਥਾ ਬਚਨ, ਜਿੱਥੇ ਦੁਨਿਆਵੀ ਚੀਜ਼ਾਂ ਮੰਗਦੇ ਉੱਥੇ ਅਰਦਾਸ ਕਰਿਆ ਕਰੋ, ਨਾਮ ਦਾਨ, ਗੁਰਸਿੱਖੀ ਜੀਵਨ ਦਾਨ, ਇਹ ਸੱਚੇ ਪਾਤਸ਼ਾਹ ਸਾਨੂੰ ਦਾਨ ਬਖਸ਼ੋ। ਭੰਗਰਨਾਥ ਨੇ ਵੀ ਜਦੋਂ ਅੰਤ ਦੇ ਵਿੱਚ ਆ ਕੇ ਬੇਨਤੀ ਕੀਤੀ ਸੀ ਤੇ ਉੱਥੇ ਬਚਨ ਕੀਤਾ, ਮਹਾਰਾਜ ਸਾਨੂੰ ਸਿੱਖੀ ਬਖਸ਼ ਲਓ, ਆਪਦੇ ਸੇਵਕ ਬਣਾ ਲਓ। ਤੇ ਗੁਰੂ ਜਦੋਂ ਖੁਸ਼ ਹੁੰਦਾ ਹੈ, ਇਹ ਕਿਸੇ ਦਾ ਮਤ ਨਹੀਂ ਦੇਖਦਾ, ਕਿਸੇ ਦਾ ਵੱਡਾ ਪਨਾ ਜਾਂ ਗਰੀਬੀ ਨਹੀਂ ਦੇਖਦਾ। ਗੁਰੂ ਪਿਆਰਿਓ ਜਦੋਂ ਕਿਰਪਾ ਕਰਦਾ ਹੈ, ਇਹ ਸਿਰਫ ਸਰਧਾ ਅਤੇ ਭਾਵਨਾ ਵੇਖਦਾ ਹੈ। ਇਸ ਵਾਸਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਗੁਰੂ ਦਾ ਜਸ ਕਰਦਿਆਂ ਹੋਇਆਂ ਅੰਮ੍ਰਿਤ ਵੇਲੇ ਉੱਠ ਕੇ ਅੰਮ੍ਰਿਤ ਵੇਲਾ ਸੰਭਾਲਿਆ ਕਰੋ, ਗੁਰੂ ਕਿਰਪਾ ਕਰਨਗੇ। ਬੋਲਦਿਆਂ ਤੋਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ, ਗਲਤੀਆਂ, ਤਰੁੱਟੀਆਂ ਹੋ ਜਾਇਆ ਕਰਦੀਆਂ ਨੇ। ਗੁਰੂ ਸਾਹਿਬ ਬਖਸ਼ਿਸ਼ ਕਰਨ, ਭੁੱਲਾਂ ਬਖਸ਼ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।